ਤੇ ਮੋਦੀ ਜੀ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਹੁਣ ਤੁਹਾਡਾ ਪਾਪ ਦਾ ਘੜਾ ਜਿਹੜਾ ਸੀ ਉਹ ਭਰ ਚੁੱਕਿਆ ਹੈ। ਜਿਹੜੀ ਬੀਜੇਪੀ ਸਰਕਾਰ ਹੈ, ਇਹ ਧਰਮ ਦੇ ਨਾਂ ਤੇ ਵੋਟਾਂ ਪਾਉਂਦੀ ਹੈ। ਦੇਖੋ ਕਿ ਸਾਡੇ ਭਾਈਚਾਰੇ ਨੂੰ ਵੀ ਇਹਨਾਂ ਨੇ ਭੜਕਾਊ ਭਾਸ਼ਣ ਦਿੱਤਾ ਹੈ। ਅਸੀਂ ਮੋਦੀ ਜੀ ਦਾ ਸਮੂਹ ਮੁਸਲਿਮ, ਪੂਰੇ ਹਿੰਦੁਸਤਾਨ ਦਾ ਭਾਈਚਾਰਾ ਮੁਸਲਿਮ ਇਹਨਾਂ ਦੇ ਖਿਲਾਫ ਹੈ। ਬੀਜੇਪੀ ਸਰਕਾਰ ਹੁਣ ਨਹੀਂ ਬਣਨ ਲੱਗੀ। ਮੈਂ nageenabegum, muslimcommunity ਦੀ ਵੀ ਪ੍ਰਧਾਨ ਹੈ ਇੱਥੋਂ ਦੀ। ਮੈਂ ਮਿਨੋਰਟੀ ਸੈੱਲ ਘੱਟ ਗਿਣਤੀ ਦੀ ਜਨਰਲ ਸੈਕਟਰੀ ਪੰਜਾਬ। ਅੱਜ ਜਿਹੜਾ ਅਸੀਂ ਨੋਮੀਨੇਸ਼ਨ ਜੀਤ ਮਹਿੰਦਰ ਸਿੱਧੂ ਜੀ ਨੇ, ਐਮਐਲਏ ਸਾਹਿਬ ਨੇ ਇੱਥੇ ਭਰ ਦਿੱਤਾ ਹੈ ਫਾਰਮ। ਇਨਸ਼ਾਅੱਲਾ ਉਹ ਜਿੱਤ ਹਾਸਲ ਕਰਨਗੇ, ਵੱਧ ਤੋਂ ਵੱਧ ਵੋਟਾਂ ਤੇ ਅਸੀਂ ਜਿੱਤਾਂਗੇ। ਕਾਂਗਰਸ ਪਾਰਟੀ ਸਰਕਾਰ ਸਾਡੀ ਬਣ ਰਹੀ ਹੈ ਤੇ ਮੋਦੀ ਜੀ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਹੁਣ ਤੁਹਾਡਾ ਪਾਪ ਦਾ ਘੜਾ ਜਿਹੜਾ ਸੀ ਉਹ ਭਰ ਚੁੱਕਿਆ ਹੈ, ਹੁਣ ਉਹ ਫੁੱਟ ਰਿਹਾ ਹੈ, ਹੁਣ ਤੁਸੀਂ ਸਾਈਡ ਤੇ ਹੋ ਜਾਓ, ਠੀਕ ਹੈ ਨਾ। ਜਿਹੜੀ ਬੀਜੇਪੀ ਸਰਕਾਰ ਹੈ, ਇਹ ਧਰਮ ਦੇ ਨਾਂ ਤੇ ਵੋਟਾਂ ਪਾਉਂਦੀ ਹੈ। ਜਦ ਦੇਖੋ ਕਿ ਸਾਡੇ ਭਾਈਚਾਰੇ ਨੂੰ ਵੀ ਇਹਨਾਂ ਨੇ ਭੜਕਾਊ ਭਾਸ਼ਣ ਦਿੱਤਾ ਹੈ। ਅਸੀਂ ਮੋਦੀ ਜੀ ਦਾ ਸਮੂਹ ਮੁਸਲਿਮ, ਪੂਰੇ ਹਿੰਦੁਸਤਾਨ ਦਾ ਭਾਈਚਾਰਾ ਮੁਸਲਿਮ ਇਹਨਾਂ ਦੇ ਖਿਲਾਫ ਹੈ। ਬੀਜੇਪੀ ਸਰਕਾਰ ਹੁਣ ਨਹੀਂ ਬਣਨ ਲੱਗੀ, ਖਤਮ ਹੋ ਚੁੱਕੀ। ਇਨਸ਼ਾਅੱਲਾ ਹੁਣ ਕਾਂਗਰਸ ਸਰਕਾਰ ਬਣਨ ਜਾ ਰਹੀ ਹੈ। ਅਸੀਂ ਸਮੂਹ ਭਾਈਚਾਰੇ ਨੂੰ, ਦੇਸ਼ ਵਾਸੀਆਂ ਨੂੰ ਇਹੀ ਕਹਿ ਰਹੇ ਹਾਂ ਕਿ ਅਗਰ ਤੁਸੀਂ ਦੇਸ਼ ਦਾ ਵਿਕਾਸ ਚਾਹੁੰਦੇ ਹੋ, ਨਸ਼ੇ ਦਾ ਖਾਤਮਾ ਚਾਹੁੰਦੇ ਹੋ, ਗਰੀਬੀ ਨੂੰ ਖਤਮ ਕਰਨਾ ਚਾਹੁੰਦੇ ਹੋ, ਬੇਰੋਜ਼ਗਾਰੀ, ਤਾਂ ਤੁਸੀਂ ਕਾਂਗਰਸ ਸਰਕਾਰ ਲੈ ਕੇ ਆਓ ਤੇ ਵੱਧ ਤੋਂ ਵੱਧ ਚੜ੍ਹ ਕੇ ਪੰਜੇ ਨੂੰ ਮੋਹਰ ਲਾ ਦਿਓ 1 ਤਰੀਕ ਨੂੰ। ਇਨਸ਼ਾਅੱਲਾ ਕਾਂਗਰਸ ਸਰਕਾਰ ਬਣੇਗੀ, ਜਿਹੜੇ ਕਿ ਆਪਣੇ ਸਮੂਹ ਭਾਈਚਾਰੇ ਨੂੰ ਇਕਜੁੱਟ ਹੋਣ ਵਾਸਤੇ ਇਹ ਸਰਕਾਰ ਹੈ। ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਹੇਰਾਫੇਰੀ, ਮਸ਼ੀਨਾਂ 'ਚ ਹੇਰਾਫੇਰੀ ਨਹੀਂ, ਤੁਹਾਨੂੰ ਡਰਨ ਦੀ ਲੋੜ ਨਹੀਂ। ਇਨਸ਼ਾਅੱਲਾ ਬੇਰੋਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਮੇਰੀਆਂ ਭੈਣਾਂ ਜਿਹੜੀਆਂ ਕਿਚਨ ਸੰਭਾਲਦੀਆਂ ਨੇ, ਉਹਨਾਂ ਨੂੰ 1-1 ਲੱਖ ਰੁਪਈਆ ਘਰੇ ਆਊਗਾ, ਕਾਂਗਰਸ ਸਰਕਾਰ ਦੇਗੀ। ਇਹ ਸਾਡਾ ਬੌਸ ਰਾਹੁਲ ਗਾਂਧੀ ਜੀ ਦਾ ਬਿਆਨ ਹੈ। ਤਾਂ ਆਉਣ ਵਾਲੀ 1 ਤਰੀਕ ਨੂੰ ਤੁਸੀਂ ਸਾਰੇ ਪੰਜੇ ਨੂੰ ਮੋਹਰ ਲਾ ਦਿਓ ਤੇ ਕਾਂਗਰਸ ਸਰਕਾਰ ਬਣਾਓ।